ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਸਪੁੱਤਰ ਗਗਨਜੀਤ ਸਿੰਘ ਬਰਨਾਲਾ ਨੇ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਨਤਮਸਤਕ ਹੋ ਕੇ ਸੰਗਤਾਂ ਤੋਂ ਮਾਫੀ ਮੰਗੀ। ਗਗਨਜੀਤ ਸਿੰਘ ਬਰਨਾਲਾ ਜੋ ਅਕਾਲੀ ਸੁਧਾਰ ਲਹਿਰ ਦੇ ਵਿੱਚ ਸਰਗਰਮ ਆਗੂ ਨੇ, ਸੋ ਉਹਨਾਂ ਨੂੰ ਮਨਾਉਣ ਲਈ ਵੀ ਜੋ ਅਕਾਲੀ ਦਲ ਬਾਦਲ ਦੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ। ਗਗਨਜੀਤ ਸਿੰਘ ਬਰਨਾਲਾ ਜੋ ਕਿ ਅਕਾਲੀ ਸੁਧਾਰ ਲਹਿਰ ਦੇ ਧੜੇ ਨਾਲੋਂ ਅਲੱਗ ਹੋ ਕੇ ਇਕੱਲੇ ਹੀ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਪਹੁੰਚ ਜਾਂਦੇ ਨੇ। ਇਸ ਨੂੰ ਲੈ ਕੇ ਵੱਡੀ ਖਬਰ ਬਣ ਗਈ ਹੈ ਕਿ ਗਗਨਜੀਤ ਸਿੰਘ ਬਰਨਾਲਾ ਜੋ ਅਕਾਲੀ ਸੁਧਾਰ ਲਹਿਰ ਨਾਲੋਂ ਅਲੱਗ ਹੋ ਕੇ ਕਿਉਂ ਆਏ ਨੇ, ਸੁਖਬੀਰ ਸਿੰਘ ਬਾਦਲ ਨਾਲ ਅੰਦਰ ਖਾਤੇ ਕੋਈ ਉਹਨਾਂ ਦੀ ਸੈਟਿੰਗ ਹੋ ਗਈ ਹੈ ਜਾਂ ਗਗਨਜੀਤ ਸਿੰਘ ਬਰਨਾਲਾ ਕੋਈ ਨਵੀਂ ਪਾਰਟੀ ਦੇ ਵਿੱਚ ਜਾ ਰਹੇ ਨੇ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਰਗਰਮ ਆਗੂ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਸਪੁੱਤਰ ਗਗਨਜੀਤ ਸਿੰਘ ਬਰਨਾਲਾ ਜਿਵੇਂ ਹੀ ਜਵਾਹਰ ਬੁਰਜ ਸਿੰਘ ਵਾਲਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਣ ਤੇ ਹੋਈ ਬੇਅਦਬੀ ਦਾ ਪਸ਼ਚਾਤਾਪ ਲਈ ਬਹੁਤ ਲੇਟ ਆਉਣ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੂਹ ਸੰਗਤ ਤੋਂ ਮਾਫੀ ਮੰਗੀ। ਉਹਨਾਂ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਣਜੀਤ ਸਿੰਘ ਤੇ ਗ੍ਰੰਥੀ ਗੋਰਾ ਸਿੰਘ ਨਾਲ ਵੀ ਗੱਲਬਾਤ ਕਰਕੇ ਉਸ ਸਮੇਂ ਦੇ ਘਟਨਾਕ੍ਰਮ ਸੰਬੰਧੀ ਜਾਣਕਾਰੀ ਲਈ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਜਾਣਾ, ਦੋਸ਼ੀਆਂ ਦਾ ਵੀ ਫੜੇ ਨਾ ਜਾਣਾ ਬਹੁਤ ਹੀ ਮੰਦਭਾਗਾ ਸੀ। ਸ਼੍ਰੋਮਣੀ ਅਕਾਲੀ ਦਲ ਦੀ ਉਸ ਸਮੇਂ ਦੀ ਸੀਨੀਅਰ ਲੀਡਰਸ਼ਿਪ ਦਾ, ਖਾਸ ਕਰਕੇ ਪ੍ਰਧਾਨ ਸਾਹਿਬ ਦੇ ਜਿੱਦੀ ਫੈਸਲਿਆਂ ਕਾਰਨ ਅੱਜ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਪਹੁੰਚ ਗਿਆ ਹੈ। ਉਹਨਾਂ ਨੂੰ ਕਮੇਟੀ ਪ੍ਰਧਾਨ ਰਣਜੀਤ ਸਿੰਘ ਦੀ ਇੰਟਰਵਿਊ ਤੋਂ ਪਤਾ ਲੱਗਾ ਕਿ ਬੇਅਦਬੀ ਉਪਰੰਤ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਾਂ ਕੋਈ ਹੋਰ ਜ਼ਿੰਮੇਵਾਰ ਆਗੂ, ਸ਼੍ਰੋਮਣੀ ਕਮੇਟੀ ਪ੍ਰਧਾਨ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਇੱਥੇ ਨਹੀਂ ਆਏ, ਜਿਸ ਕਾਰਨ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਅੱਜ ਉਹ ਇੱਥੇ ਆਏ ਹਨ ਅਤੇ ਲੇਟ ਆਉਣ ਲਈ ਮਾਫੀ ਮੰਗਦੇ ਹਨ। ਉਹਨਾਂ ਨੇ ਕਿਹਾ ਕਿ ਭਵਿੱਖ 'ਚ ਸੁਧਾਰ ਲਹਿਰ ਦੇ ਦੂਜੇ ਆਗੂ ਸਾਹਿਬਾਨ ਵੀ ਇੱਥੇ ਪਹੁੰਚ ਕੇ ਨਤਮਸਤਕ ਹੋਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਸੁਰਜੀਤ ਸਿੰਘ ਬਰਨਾਲਾ ਨੇ ਜਿਸ ਸੋਚ ਨਾਲ ਪੰਜਾਬ ਦੇ ਪੰਥਕ ਹਿੱਤਾਂ ਲਈ ਪ੍ਰਕਾਸ਼ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲੀ ਸੀ, ਸਰਦਾਰ ਬਾਦਲ ਉਸ ਸੋਚ ਤੇ ਖਰੇ ਨਹੀਂ ਉਤਰ ਸਕੇ। ਪੰਜਾਬ ਦੇ ਪੰਥਕ ਹਿੱਤਾਂ ਲਈ ਸਮੂਹ ਪੰਥਕ ਦਰਦੀਆਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬ ਨੂੰ ਅੱਜ ਸਿਰਫ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਬਚਾ ਸਕਦਾ ਹੈ। ਬੇਅਦਬੀਆਂ ਉਪਰੰਤ ਵੀ ਡੇਰਾ ਸਿਰਸਾ ਪ੍ਰਤੀ ਅੰਦਰ ਖਾਤੇ ਹਮਦਰਦੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਬਹੁਤ ਗਲਤ ਫੈਸਲਾ ਸੀ। ਇਸ ਮੌਕੇ ਪੰਜਾਬ ਵਿਰੋਧੀਆਂ ਨੇ ਵੱਖ-ਵੱਖ ਭੇਸਾਂ 'ਚੋਂ ਪੰਜਾਬ ਨੂੰ ਘੇਰਿਆ ਹੋਇਆ ਹੈ, ਜਿਸ ਤੋਂ ਸਮੂਹ ਪੰਜਾਬੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਸ ਸਮੇਂ ਸੀਨੀਅਰ ਆਗੂ ਕੁਲਬੀਰ ਸਿੰਘ ਮੱਤਾ ਤੇ ਪੰਡਤ ਰਾਮਪਾਲ ਬਰਗਾੜੀ ਵੀ ਹਾਜ਼ਰ ਹੋਏ। ਸੋ ਗਗਨ ਅਜੀਤ ਸਿੰਘ ਬਰਨਾਲਾ ਜੋ ਕਿ ਇਕੱਲੇ ਹੀ ਅਕਾਲੀ ਸੁਧਾਰ ਲਹਿਰ ਵੱਲੋਂ ਬੁਰਜ ਮੱਖਣ ਸਿੰਘ ਵਾਲਾ ਵਿਖੇ ਪਹੁੰਚਦੇ ਨੇ। ਸੋ ਉਸ ਤੋਂ ਬਾਅਦ ਚਰਚਾ ਇਹ ਬਣ ਗਈ ਕਿ ਗਗਨ ਅਜੀਤ ਸਿੰਘ ਬਰਨਾਲਾ ਕਿਉਂ ਇਕੱਲੇ ਆਏ, ਆਪਣੇ ਬਾਕੀ ਸਾਥੀਆਂ ਨਾਲੋਂ ਅਲੱਗ ਬਿਨਾਂ ਦੱਸੇ ਜੋ ਕਿ ਇੱਥੇ ਪਹੁੰਚੇ ਨੇ। ਸੋ ਅੰਦਰ ਖਾਤੇ ਜੋ ਕਿ ਉਹਨਾਂ ਦੀ ਖਿਚੜੀ ਪੱਕ ਰਹੀ ਹੈ, ਜਿਵੇਂ ਉਹਨਾਂ ਦੇ ਘਰ ਪਰਮਜੀਤ ਸਿੰਘ ਸਰਨਾ ਪਹੁੰਚੇ ਸੀ, ਉਹਨਾਂ ਦੇ ਪੂਰੇ ਪਰਿਵਾਰ ਦੇ ਵਿੱਚ ਬੈਠ ਕੇ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਲੇਕਿਨ ਉਹ ਫਿਰ ਵੀ ਅਕਾਲੀ ਸੁਧਾਰ ਲਹਿਰ ਦੇ ਨਾਲ ਖੜ੍ਹੇ ਰਹੇ। ਲੇਕਿਨ ਅਚਨਚੇਤ ਕਿਉਂ ਅਕਾਲੀ ਸੁਧਾਰ ਲਹਿਰ ਤੋਂ ਅਲੱਗ ਹੋ ਕੇ ਉਹ ਬੁਰਜ ਮੱਖਣ ਸਿੰਘ ਵਾਲਾ ਵਿਖੇ ਪਹੁੰਚਦੇ ਨੇ? ਪੰਜਾਬ ਵਿੱਚ ਵੱਡੀ ਗੇਮ ਖੇਡਣ ਜਾ ਰਹੇ ਨੇ ਗਗਨ ਅਜੀਤ ਸਿੰਘ ਬਰਨਾਲਾ। ਜਿਸ ਤਰ੍ਹਾਂ ਉਹਨਾਂ ਦੇ ਪਿਤਾ ਤੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਲਈ ਜਾਂਦੀ ਏ, ਪ੍ਰਕਾਸ਼ ਸਿੰਘ ਬਾਦਲ ਨੇ ਇਕੱਲੇ ਹੋ ਕੇ ਇਸ ਤਰ੍ਹਾਂ ਦੀ ਗੇਮ ਖੇਡੀ ਸੀ। ਸੋ ਉਹੀ ਹੁਣ ਗਗਨ ਅਜੀਤ ਸਿੰਘ ਬਰਨਾਲਾ ਵੱਲੋਂ ਵੀ ਚਾਲਾਂ ਚੱਲੀਆਂ ਜਾ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਫਿਰ ਦੁਬਾਰਾ ਬਰਨਾਲਾ ਪਰਿਵਾਰ ਦੇ ਕੋਲ ਆਉਣੀ ਚਾਹੀਦੀ ਹੈ। ਬਰਨਾਲਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਬਹੁਤ ਵੱਡੇ ਸਰਪ੍ਰਸਤ ਸੀ, ਜਿਨ੍ਹਾਂ ਨੇ ਪੰਜਾਬ ਵਿੱਚ ਬਹੁਤ ਵੱਡਾ ਯੋਗਦਾਨ ਹੈ ਬਰਨਾਲਾ ਪਰਿਵਾਰ ਦਾ। ਸੋ ਬਰਨਾਲਾ ਪਰਿਵਾਰ ਦੇ ਵੱਲੋਂ ਉਹਨਾਂ ਦੇ ਸਾਹਿਬਜ਼ਾਦੇ ਹੁਣ ਫਿਰ ਸਰਗਰਮ ਹੋ ਗਏ ਨੇ। ਸੋ ਅਕਾਲੀ ਦਲ ਲਈ ਜੋ ਕਿ ਬਹੁਤ ਹੀ ਵੱਡੀ ਖਬਰ ਹੈ, ਅਕਾਲੀ ਦਲ ਸੁਧਾਰ ਲਹਿਰ ਜੋ ਇੱਕ ਪਾਸੇ ਆਪਣਾ ਬਹੁਤ ਧੀਮੀ ਚਾਲ ਨਾਲ ਚੱਲ ਰਹੇ ਨੇ ਔਰ ਦੂਸਰੇ ਪਾਸੇ ਅਕਾਲੀ ਦਲ ਬਾਦਲ ਜਿਹੜਾ ਕਿ ਬਹੁਤ ਤੇਜ਼ ਨਾਲ ਆਪਣੀ ਜਿਹੜਾ ਅੱਗੇ ਵਧਣਾ ਸ਼ੁਰੂ ਕਰ ਦਿੱਤਾ ਹੈ। ਸੋ ਗਗਨ ਅਜੀਤ ਸਿੰਘ ਬਰਨਾਲਾ ਨੇ ਹੁਣ ਦੋਨਾਂ ਧੜਿਆਂ ਦੇ ਵਿਚਕਾਰ ਆ ਕੇ ਨਵੀਂ ਇੱਕ ਸਟੇਜ ਤਿਆਰ ਕਰ ਲਈ ਹੈ।